ਰਣਵੀਰ ਸਿੰਘ ਦੀ ਫਿਲਮ ਧੁਰੰਧਰ ਦਾ ਫਸਟ ਲੁੱਕ ਆਊਟ ਹੋ ਚੁੱਕਿਆ ਹੈ, ਪਰ ਇਸ ਦਾ ਚਾਅ ਬਾਲੀਵੁੱਡ ਦੇ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਆ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਟੀਜ਼ਰ ਦੇ ਬੈਕਗ੍ਰਾਉਂਡ ਤੇ ਜਿਹੜਾ ਗਾਣਾ ਚੱਲ ਰਿਹਾ, ਉਹ ਪੰਜਾਬ ਦੇ Real O G duet king Muhammad Sadiq ਤੇ ਰਣਜੀਤ ਕੌਰ ਦੀ ਆਵਾਜ਼ ਦੇ ਵਿੱਚ ਹੈ, ਜਿਸ ਦੇ ਨਾਲ ਚਾਰੇ ਪਾਸੇ ਫਿਲਮ ਦਾ ਟੀਜ਼ਰ ਆਉਂਦੇ ਹੀ ਚਰਚਾ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਧੁਰੰਧਰ ਦੀ ਰਿਲੀਜ਼ਿੰਗ ਡੇਟ ਪੰਜ ਦਸੰਬਰ ਦੋ ਹਜ਼ਾਰ ਪੱਚੀ ਹੈ, ਪਰ ਇਸ ਦਾ ਫਸਟ ਲੁੱਕ ਜਦੋਂ ਹੀ ਆਊਟ ਹੋਇਆ ਤਾਂ ਸਭ ਨੂੰ ਚਾਅ ਚੜ੍ਹ ਗਿਆ ਤੇ ਚਾਅ ਹੋਰ ਵੀ ਦੁੱਗਣਾ ਹੋ ਗਿਆ ਜਦੋਂ ਇਸ ਦੇ ਬੈਕਗ੍ਰਾਉਂਡ ਦੇ ਵਿੱਚ ਮੁਹੰਮਦ ਸਦੀਕ ਅਤੇ ਬੀਬਾ ਰਣਜੀਤ ਕੌਰ ਦੀ ਆਵਾਜ਼ ਗੂੰਜੀ ਅਤੇ ਉਹਨਾਂ ਦੀ ਆਵਾਜ਼ ਦੇ ਵਿੱਚ ਨਾ ਦੇ ਦਿਲ ਪਰਦੇਸੀ ਨੂੰ ਗੀਤ ਗੂੰਜਿਆ। ਤੁਹਾਨੂੰ ਦੱਸ ਦਈਏ ਕਿ ਇਸ ਗੀਤ ਨੂੰ ਆਏ ਨੂੰ ਬੇਸ਼ੱਕ ਕਾਫੀ ਸਮਾਂ ਹੋ ਗਿਆ, ਪਰ ਇਸ ਨੂੰ ਕੁਝ ਸਾਲ ਪਹਿਲਾਂ ਹੀ ਪੰਜਾਬੀ ਐਮਸੀ ਵੱਲੋਂ ਰੀਮਿਕਸ ਕੀਤਾ ਗਿਆ ਸੀ ਅਤੇ ਉਹੀ ਰੀਮਿਕਸ ਕੀਤਾ ਹੋਇਆ ਟਰੈਕ ਇਸ ਫਿਲਮ ਦੇ ਵਿੱਚ ਯੂਜ਼ ਕੀਤਾ ਗਿਆ ਹੈ, ਵਰਤਿਆ ਗਿਆ। ਤੁਹਾਨੂੰ ਦੱਸ ਦਈਏ ਕਿ ਮੁਹੰਮਦ ਸਦੀਕ ਜਿੱਥੇ ਇੱਕ ਚੰਗੇ ਗਾਇਕ ਨੇ, ਦੁਗਾਣਾ ਗਾਇਕ ਨੇ, ਉੱਥੇ ਹੀ ਉਹਨਾਂ ਦਾ ਸਿਆਸਤ ਦੇ ਵਿੱਚ ਵੀ ਚੰਗਾ ਵੱਡਾ ਨਾਮ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਜਦੋਂ ਅਖਾੜੇ ਲੱਗਦੇ ਸੀ ਤਾਂ ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਨੇ ਲੰਮਾ ਸਮਾਂ ਇਹਨਾਂ ਮੇਲਿਆਂ, ਇਹਨਾਂ ਅਖਾੜਿਆਂ ਦੇ ਵਿੱਚ ਰਾਜ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਦਿਲਜੀਤ ਦੋਸਾਂਝ ਦੀ ਸਟੇਜ ਉੱਤੇ ਵੀ ਮੁਹੰਮਦ ਸਦੀਕ ਵੱਲੋਂ ਖਾਸ ਗੈਸਟ ਅਪੀਅਰੈਂਸ ਕੀਤੀ ਗਈ ਸੀ, ਖਾਸ ਪਰਫਾਰਮੈਂਸ ਦਿੱਤੀ ਗਈ ਸੀ ਅਤੇ ਇਸ ਦੌਰਾਨ ਦਿਲਜੀਤ ਦੋਸਾਂਝ ਵੱਲੋਂ ਮੁਹੰਮਦ ਸਦੀਕ ਨੂੰ ਦਾ Real O G ਕਿਹਾ ਗਿਆ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਰਣਵੀਰ ਸਿੰਘ ਦੀ ਆਉਣ ਵਾਲੀ ਫਿਲਮ ਧੁਰੰਧਰ ਦਾ ਟੀਜ਼ਰ ਆ ਜਿਹੜਾ ਆਊਟ ਹੋਇਆ, ਉਸ ਦੇ ਵਿੱਚ ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਦੀ ਆਵਾਜ਼ ਦੇ ਵਿੱਚ ਪਰੋਇਆ ਗੀਤ ਨਾ ਦੇ ਦਿਲ ਪਰਦੇਸੀ ਨੂੰ ਜਿਹੜਾ ਉਹ ਗੂੰਜਿਆ ਹੈ, ਬੈਕਗ੍ਰਾਉਂਡ ਦੇ ਪਿੱਛੇ ਗੂੰਜਿਆ ਹੈ। ਹਾਲਾਂਕਿ ਇਸ ਬਾਰੇ ਜੇ ਗੱਲ ਕਰੀਏ ਤਾਂ ਹੁਣ ਮੁਹੰਮਦ ਸਦੀਕ ਤੇ ਰਣਜੀਤ ਕੌਰ ਦਾ ਕੀ ਰਿਐਕਸ਼ਨ ਆਉਂਦਾ ਹੈ, ਉਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਦੀ ਜੇ ਗੱਲ ਕਰੀਏ ਤਾਂ ਇਸ ਦੇ ਜੇ ਕ੍ਰੈਡਿਟਸ ਦੇ ਵਿੱਚ ਜਾਈਏ ਤਾਂ ਉੱਥੇ ਇਸ ਜੋੜੀ ਦਾ ਨਾਮ ਨਹੀਂ ਹੈ। ਇਸ ਨੂੰ ਲੈ ਕੇ ਵੀ ਇੱਕ ਰਿਐਕਸ਼ਨ ਬਣਦਾ ਹੈ ਕਿ ਉਹ ਅਕਸਰ ਕੀ ਸੋਚਦੇ ਨੇ ਇਸ ਬਾਰੇ ਕਿ ਉਹਨਾਂ ਦਾ ਨਾਮ ਫਿਲਮ ਦੇ ਜਿਹੜੇ ਕ੍ਰੈਡਿਟਸ ਨੇ ਉਹਨਾਂ ਦੇ ਵਿੱਚ ਨਹੀਂ ਹੈ। ਹੋ ਸਕਦਾ ਹੈ ਕਿ ਫਿਲਮ ਦੇ ਵਿੱਚ ਇਸ ਨਾਮ ਨੂੰ ਵਰਤਿਆ ਜਾਵੇ, ਪਰ ਵੱਡੀ ਗੱਲ ਇਹ ਹੈ ਕਿ ਮੁਹੰਮਦ ਸਦੀਕ ਤੇ ਰਣਜੀਤ ਕੌਰ, ਜਿਨ੍ਹਾਂ ਦਾ ਕਿ ਦੁਗਾਣਾ ਗਾਇਕੀ ਦੇ ਵਿੱਚ ਵੱਡਾ ਨਾਮ ਹੈ, ਉਹਨਾਂ ਨੇ ਇੱਕ ਸਮੇਂ ਤੇ ਪੰਜਾਬੀ ਸੰਗੀਤ ਪ੍ਰੇਮੀਆਂ ਦੇ ਦਿਲਾਂ ਤੇ ਰਾਜ ਕੀਤਾ ਹੈ ਤੇ ਹੁਣ ਵੀ ਉਹਨਾਂ ਦੇ ਗੀਤ ਪਿੰਡਾਂ ਦੇ ਵਿੱਚ ਆਮ ਤੌਰ ਤੇ ਸੁਣੇ ਜਾਂਦੇ ਨੇ, ਹਰ ਇੱਕ ਦੀ ਪਸੰਦ ਬਣਦੇ ਨੇ। ਤਾਂ ਹੁਣ ਇਸ ਜੋੜੀ ਦਾ ਜਿਹੜਾ ਗੀਤ ਹੈ ਨਾ ਦੇ ਦਿਲ ਪਰਦੇਸੀ ਨੂੰ, ਧੁਰੰਧਰ ਫਿਲਮ ਜੋ ਕਿ ਅਦਿੱਤਿਆ ਦਰ ਉਸ ਦੇ ਨਿਰਦੇਸ਼ਕ ਨੇ, ਜੇ ਫਿਲਮ ਦੇ ਵਿੱਚ ਰਣਵੀਰ ਸਿੰਘ ਤੋਂ ਇਲਾਵਾ ਸੰਜੇ ਦੱਤ ਅਤੇ ਹੋਰ ਵੀ ਵੱਡੇ ਨਾਮ ਫਿਲਮ ਦਾ ਹਿੱਸਾ ਨੇ। ਜੇ ਗੱਲ ਕਰੀਏ ਫਿਲਮ ਦੀ ਕਹਾਣੀ ਬਾਰੇ ਤਾਂ ਫਿਲਮ ਦੀ ਕਹਾਣੀ ਵੀ ਖਾਸ ਹੋਣ ਵਾਲੀ ਹੈ, ਪਰ ਟੀਜ਼ਰ ਦੇ ਵਿੱਚ ਜਿਹੜਾ ਗਾਣਾ ਚੱਲਿਆ ਮੁਹੰਮਦ ਸਦੀਕ ਤੇ ਰਣਜੀਤ ਕੌਰ ਦਾ, ਉਸਨੇ ਪੰਜਾਬੀ ਫੈਨਸ ਦੇ ਵਿੱਚ ਵੀ ਇਸ ਦਾ ਕਰੇਜ ਵਧਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ ਤਾਂ ਰਣਬੀਰ ਕਪੂਰ ਦੀ ਫਿਲਮ ਦੇ ਵਿੱਚ ਅਰਜਨ ਵੈਲੀ ਗੀਤ ਗੂੰਜਿਆ ਸੀ ਜੋ ਕਿ ਭੁਪਿੰਦਰ ਬੱਬਲ ਦਾ ਸੀ, ਤੇ ਹੁਣ ਮੁਹੰਮਦ ਸਦੀਕ ਤੇ ਰਣਜੀਤ ਕੌਰ ਦਾ ਗੀਤ ਆ ਜਿਹੜਾ ਬੈਕਗ੍ਰਾਉਂਡ ਤੇ ਗੂੰਜਿਆ ਹੈ ਰਣਵੀਰ ਸਿੰਘ ਦੀ ਆਉਣ ਵਾਲੀ ਫਿਲਮ ਧੁਰੰਧਰ ਦੇ ਵਿੱਚ, ਜੋ ਕਿ ਪੰਜ ਦਸੰਬਰ ਨੂੰ ਰਿਲੀਜ਼ ਹੋਣੀ ਹੈ।